ਤੇਲ ਦੀ ਅੱਗ ਹੈ। ਤੇਲ ਸੜੀ ਜਾਊਗਾ, ਫੇਰ ਅੱਗ ਬੁਝੂ।
ਤੇਲ ਠੰਡਾ ਪਊਗਾ ਤਾਂ।
ਜੀ ਹਾਂ, ਵੱਡੀ ਘਟਨਾ ਸਾਹਮਣੇ ਆਈ ਹੈ। ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਦੇ ਸਥਾਨਕ ਤਲਵਾੜਾ ਰੋਡ ਤੇ ਉਸ ਸਮੇਂ ਭਗਦੜ ਮਚ ਗਈ ਜਦੋਂ ਇਸ ਰੋਡ ਤੇ ਅਚਾਨਕ ਬਿਜਲੀ ਗਰਿੱਡ ਚੋਂ ਅੱਗ ਦੇ ਭਾਂਬੜ ਨਿਕਲਣੇ ਸ਼ੁਰੂ ਹੋ ਗਏ। ਅੱਗ ਦੀਆਂ ਲਪਟਾਂ ਨਾਲ ਆਸਮਾਨ ਲਾਲ ਹੋ ਗਿਆ, ਚਾਰੇ ਪਾਸੇ ਧੂੰਆਂ ਹੀ ਧੂੰਆਂ ਹੋ ਗਿਆ। ਪੂਰੇ ਸ਼ਹਿਰ 'ਚ ਹਾਹਾਕਾਰ ਮਚ ਗਈ। ਘਟਨਾ ਤੋਂ ਬਾਅਦ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤੁਰੰਤ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ। ਵੱਡੀ ਗਿਣਤੀ 'ਚ ਫਾਇਰ ਬ੍ਰਿਗੇਡ ਦੀਆਂ ਟੀਮਾਂ ਸ਼ੂਕਦੀਆਂ ਗੱਡੀਆਂ ਨਾਲ ਘਟਨਾ ਸਥਾਨ ਤੇ ਪਹੁੰਚ ਗਈਆਂ। ਨਾਲ ਲੱਗਦੇ ਸ਼ਹਿਰਾਂ ਤੋਂ ਵੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੂੰ ਗੱਡੀਆਂ ਨੂੰ ਲਿਆਂਦਾ ਗਿਆ ਤਾਂ ਕਿ ਇਸ ਅੱਗ ਤੇ ਕਾਬੂ ਪਾਇਆ ਜਾ ਸਕੇ। ਜਾਣਕਾਰੀ ਮੁਤਾਬਕ ਇਸ ਘਟਨਾ 'ਚ ਬਿਜਲੀ ਦੇ ਤਿੰਨ ਟਰਾਂਸਫਾਰਮ ਸੜ ਗਏ। ਟਰਾਂਸਫਾਰਮਰਾਂ ਦੇ ਸੜ ਜਾਣ ਕਾਰਨ ਪਿੰਡਾਂ ਤੇ ਇੰਡਸਟਰੀ ਦੀ ਬਿਜਲੀ ਸਪਲਾਈ ਪ੍ਰਭਾਵਿਤ ਹੋਈ ਦੱਸੀ ਜਾ ਰਹੀ ਹੈ।
ਅੱਗ ਲੱਗਣ ਦੇ ਕਾਰਨ ਹਜੇ ਦੇਖ ਰਹੇ ਹਾਂ ਕੀ ਹੈ, ਹਜੇ ਤਾਂ ਬੁਝਾਉਣ ਦੇ ਸਾਡਾ ਹੈਗਾ ਵੀ ਬੁਝਾ ਦਈਏ ਅੱਗ ਨੂੰ। ਹਜੇ ਸਾਰਾ ਕੁਝ ਐਨਾਲਾਈਜ਼ ਕੀਤਾ ਜਾਏਗਾ ਜੀ, ਹਜੇ ਤਾਂ ਸਾਡਾ ਸਿਰਫ ਇਹੀ ਹੈ ਵੀ ਅੱਗ ਨੂੰ ਬੁਝਾ ਦਈਏ। ਸਰ, ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਬਾਰ-ਬਾਰ ਆ ਜਾ ਰਹੀਆਂ ਨੇ ਤੇ ਤਿੰਨ ਟਰਾਂਸਫਾਰਮਰ ਤੇ ਤਕਰੀਬਨ ਬੁਝਣ ਵਾਲੀ ਅੱਗ, ਇੱਕ ਟਰਾਂਸਫਾਰਮਰ ਰਹਿ ਗਿਆ, ਉਹ 'ਤੇ ਵੀ ਜਲਦੀ ਮੈਨੂੰ ਲੱਗਦਾ ਇਹ ਕਾਬੂ ਪਾ ਲੈਣਗੇ ਜਿਵੇਂ ਦੇ ਹਾਲਾਤ ਹੈ। ਤੁਸੀਂ ਲਗਾ ਲਓ ਕਿ ਨੱਬੇ ਪਰਸੈਂਟ ਇੰਡਸਟਰੀ ਹੋਈ ਆ।
ਤੇ ਇਹਨੂੰ ਰਿਪੇਅਰ ਕਰਨ ਦਾ ਅੱਗੇ ਫਿਰ ਕਿੰਨਾ ਫਰਦਰ ਕਿੰਨਾ?
ਸਾਰਾ ਕੁਝ ਐਨਾਲਾਈਜ਼ ਕਰਕੇ ਜੀ, ਸਾਰੇ ਹਾਇਰ ਅਥਾਰਟੀਜ਼ ਵੀ ਆ ਰਹੀਆਂ, ਪਹਿਲਾਂ ਦੇਖਾਂਗੇ ਕੀ ਕੀ ਡੈਮੇਜ ਹੋਇਆ ਜੀ, ਉਹਦੇ ਅਕੋਰਡਿੰਗ ਸਾਰਾ ਕੁਝ ਮਤਲਬ ਫਾਸਟ ਫਾਰਵਰਡ ਕਰਕੇ ਜਲਦੀ ਤੋਂ ਜਲਦੀ ਸਪਲਾਈ।
ਗਿਆਰਾਂ ਕੁ ਵਜੇ ਦੇ ਲਗਭਗ ਇਹ ਫਾਇਰ ਕਾਲ ਦਾ ਸਾਨੂੰ ਮੈਸੇਜ ਆਇਆ ਵੀ ਗ੍ਰਿਡ ਦੇ ਵਿੱਚ ਟਰਾਂਸ ਇਹਨੂੰ ਅੱਗ ਲੱਗੀ। ਗੱਡੀਆਂ ਸਾਡੀਆਂ ਸਰਹੰਦ ਤੋਂ ਖੰਨਾ, ਲੁਧਿਆਣਾ ਤੇ ਇੱਥੋਂ ਦੋ ਕੰਪਨੀ ਦੀਆਂ ਗੱਡੀਆਂ ਹੋਈਆਂ, ਸ੍ਰੀ ਗਣੇਸ਼ ਤੇ ਇਹਨਾਂ ਦੇ ਸਾਹਮਣੇ ਤੇ ਗੋਬਿੰਦਗੜ੍ਹ ਦੀਆਂ ਤਿੰਨ ਗੱਡੀਆਂ। ਬਸ ਦਸ ਕੁ ਪਰਸੈਂਟ ਰਹਿ ਗਿਆ ਕੰਮ, ਬਾਕੀ ਕੰਟਰੋਲ ਕਰ ਲਿਆ।
ਅਜੇ ਤੱਕ ਇਸ ਘਟਨਾ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਆਖਰ ਅੱਗ ਦੀ ਵਜ੍ਹਾ ਕੀ ਬਣੀ ਹੈ, ਪਰ ਸਾਹਮਣੇ ਆਈਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਗਨੀਮਤ ਰਹੀ ਕਿ ਇਸ ਹਾਦਸੇ 'ਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। Jagbani ਟੀਵੀ ਲਈ ਗੁਰਭੇਜ ਸਿੰਘ ਦੀ ਰਿਪੋਰਟ।